ਵੀ ਰੋਪੜ ਲੱਗਣਾ ਸੌਖਾ ਨਹੀਂ ਹੈ, ਕਾਰਨ ਕੀ ਹੈ?
ਮੈਂ ਦੱਸਦਾ ਕਾਰਨ ਕੀ। ਰੋਪੜ ਦੇ ਵਿੱਚ ਸਭ ਤੋਂ ਵੱਡਾ ਨਾਸੂਰ ਆ, ਮੈਂ ਇੱਕ ਪੋਡਕਾਸਟ 'ਚ ਪਹਿਲਾਂ ਵੀ ਰਿਪੀਟ ਕੀਤਾ ਸੀ, ਉਹ ਹੈਗਾ ਮੋਹਾਲੀ, ਜਿਹਨੂੰ ਮੈਂ ਹੁਣ ਐਸਏਐਸ ਨਗਰ ਕਹਿਣ ਤੋਂ ਵੀ ਗੁਰੇਜ਼ ਕਰਦਾ।
ਕਿਉਂ?
ਇਸ ਕਰਕੇ ਕਿ ਮੋਹਾਲੀ ਦੇ ਇਰਦ ਗਿਰਦ ਚੰਡੀਗੜ੍ਹ ਪੰਜਾਬ ਦੇ ਤਿੰਨ ਸਾਈਡ ਤੇ ਪੈਰੀਫਰੀ ਹੈ। ਜ਼ੀਰਕਪੁਰ ਵਾਲੀ ਸਾਈਡ ਤੋਂ ਲੈ ਕੇ ਮੋਹਾਲੀ ਵਾਲੀ ਸਾਈਡ ਤੋਂ, ਹੁਣ ਇਹਨਾਂ ਨੇ ਨਵਾਂ ਚੰਡੀਗੜ੍ਹ ਬਣਾ ਰਿਹਾ, ਅਦਰਵਾਈਜ਼ ਮੁੱਲਾਂਪੁਰ ਗਰੀਬਦਾਸ ਸੀ ਤੇ ਨਇਆ ਗਾਉਂ ਸੀ, ਠੀਕ ਹੈ।
ਨਿਊ ਚੰਡੀਗੜ੍ਹ। ਹੂੰ ਹੂੰ
ਉਹ ਨਇਆ ਚੰਡੀਗੜ੍ਹ ਵੀ ਜਿਹੜਾ ਇਹਨਾਂ ਨੇ ਬਣਾਇਆ ਨਾ, ਉਹਦੀ ਮੈਨੂੰ ਥੋਰੋ ਨੌਲੇਜ ਹੈ। ਮੈਂ ਪਹਿਲਾਂ ਐਸਐਸਪੀ ਵਿਜੀਲੈਂਸ ਸੀਗਾ ਜਦੋਂ ਉਹਦੇ 'ਚ ਪ੍ਰੋਬਲਮ ਸੀਗੀਆਂ।
ਹੂੰ ਹੂੰ
ਰਿਪੀਟ ਕਰਨਾ ਚਾਹੂੰਗਾ ਕਿ ਇੱਕ ਯੂਰਪੀਅਨ ਫਿਲਾਸਫਰ ਕਹਿੰਦਾ ਹੈ ਕਿ bureaucracy is march of God on earth. ਤੇ ਜੇ ਤੁਸੀਂ ਚੰਡੀਗੜ੍ਹ ਦੇ ਚਾਰ ਚੁਫੇਰੇ ਘੁੰਮਦੇ ਹੋ ਨਾ ਪੈਰੀਫਰੀ ਦੇ, ਜ਼ੀਰਕਪੁਰ ਦੀ ਪੈਰੀਫਰੀ ਜਿਹਦੇ 'ਚ ਅਜੇ ਵੀ ਟੈਕਨੀਕਲੀ ਅਜੇ ਵੀ 16 ਕਿਲੋਮੀਟਰ ਦੀ ਪੈਰੀਫਰੀ 'ਚ ਬਹੁਤ ਸਾਰੀਆਂ ਬਿਲਡਿੰਗਸ ਜਿਹੜੀਆਂ ਨੇ ਇਲੀਗਲ ਨੇ, ਲੇਕਿਨ ਤੁਸੀਂ ਦੇਖੋਗੇ ਉਹਦੇ 'ਚ ਬਹੁਤਾਤ ਜਿਹੜੀ ਆ ਉਹ march of God on earth ਹੀ ਆ।
ਇਲੀਗਲ। ਹੂੰ
ਲੇਕਿਨ ਜੇ ਉਹ ਸਾਡੇ ਹਿੰਦੁਸਤਾਨੀ ਫਿਲਾਸਫੀ ਦੇ ਵਿੱਚ ਦੇਵਤਿਆਂ ਤੇ ਦੈਂਤਾਂ ਦਾ ਦੋਨਾਂ ਦਾ ਗੁਰੂ ਆ। ਜੇ ਫਰਜ਼ ਕਰੋ ਜੁਪੀਟਰ ਜਿਹੜਾ ਆ, ਬ੍ਰਹਿਸਪਤੀ ਜਿਹੜੇ ਨੇ ਉਹ ਦੇਵਤਿਆਂ ਦਾ ਗੁਰੂ ਆ ਤੇ ਸ਼ੁੱਕਰ ਦੈਂਤਾਂ ਦਾ ਗੁਰੂ ਆ।
ਦੈਂਤਾਂ ਦਾ ਕਰੋ।
ਹੋਇਆ ਇਹ ਹੈ ਕਿ ਉਹ ਮਾਰਚ ਆਫ ਗੋਡ ਇੰਡੀਆ ਦੇ ਵਿੱਚ, ਖਾਸ ਕਰਕੇ ਚੰਡੀਗੜ੍ਹ ਦੀ ਪੈਰੀਫਰੀ 'ਚ, ਉਹ ਦੈਂਤਾਂ ਦਾ ਦੇਵਤਾ ਉੱਥੇ ਮਾਰਚ ਕਰ ਰਿਹਾ, ਠੀਕ ਹੈ। ਉਹਦੇ ਨਾਲ ਕੀ ਹੋ ਰਿਹਾ ਹੈ ਕਿ ਇੱਕ ਨਾਸੂਰ ਪੈਦਾ ਹੋ ਗਿਆ। ਪਿਛਲੀਆਂ ਸਰਕਾਰਾਂ ਨੇ ਵੀ ਸਫਰ ਕੀਤਾ, ਇਹ ਸਰਕਾਰ ਵੀ ਸਫਰ ਕਰ ਰਹੀ ਹੈ, ਕਿਉਂਕਿ ਉਹ ਹਮਾਮ ਇੱਕ ਇਹੋ ਜਿਹਾ ਆ ਜਿਹਦੇ ਤੇ ਹੌਲੀ ਹੌਲੀ ਬੰਦਾ ਜਿਵੇਂ ਕਹਿੰਦਾ ਨਾ ਕਿ ਸ਼ਾਇਦ ਉਹ ਸਵਰਗ ਦੇ ਝੂਟੇ ਲੈਣ ਲਈ ਤੇ ਬੜੀਆਂ ਉੱਥੇ ਡਾਂਸ ਕਰਨ ਵਾਲੇ ਹੋਣਗੇ, ਉਹ ਡਿੱਗ ਜਾਂਦਾ ਹੈ।
ਹੂੰ
ਇਸ ਸਰਕਾਰ ਦੇ ਵੀ ਬਹੁਤੇ ਜਾਣੇ, ਹਾਲਾਂਕਿ ਸੀਐਮ ਪੰਜਾਬ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੂੰ ਖਿਆਲ ਰੱਖਣਾ ਚਾਹੀਦਾ ਸੀ ਕਿ ਜਿਹੜੇ ਨਾਰੇ 'ਚ ਅਸੀਂ ਆਏ ਹਾਂ, ਇਹ ਆਏ ਨੇ, ਮੈਂ ਇਹਨਾਂ ਦੇ ਨਾਲ 2 ਸਾਲ ਕੰਮ ਕੀਤਾ ਹੈ, ਉਹ ਇਹਨਾਂ ਨੂੰ ਬਚਾਅ ਕਰਨਾ ਚਾਹੀਦਾ ਸੀ।
ਹੂੰ ਹੂੰ
ਲੇਕਿਨ ਮੈਨੂੰ ਲੱਗਦਾ ਕਿ ਜਿਵੇਂ ਰੇਤ ਦੀ ਕੰਧ ਹੈ ਨਾ, ਹੁਣ ਤੁਸੀਂ ਫਲੱਡ 'ਚ ਦੇਖਿਆ, ਜਦੋਂ ਰੇਤ ਦੀ ਕੰਧ ਹੈ ਜਦੋਂ ਡਿੱਗ ਜਾਂਦੀ ਹੈ ਨਾ, ਫੇਰ ਨਹੀਂ ਬਚਦਾ ਕੋਈ, ਫਿਰ ਰੁੜਨਾ ਹੀ ਪੈਂਦਾ।
ਫੇਰ ਨਹੀਂ ਬਈ। ਹੂੰ
ਮੋਹਾਲੀ ਇੱਕ ਇਹੋ ਜਿਹਾ ਕਇਓਸ ਹੈ, ਅਰਬਨ ਕਇਓਸ ਕ੍ਰੀਏਟ ਕੀਤਾ ਜਾ ਰਿਹਾ based on nexus and individual benefits, colonizers, builders, bureaucracy and politics, and politics we cutting across party lines, ਠੀਕ ਹੈ।
ਹੂੰ ਹੂੰ ਹੂੰ
ਜਿਹੜੇ ਏਰੀਏ ਦੇ ਵਿੱਚ ਪੋਲੀਟੀਸ਼ੀਅਨ ਵੱਡੇ ਵੱਡੇ ਜਿਹੜੇ ਬੜੇ ਧਨਾਢ ਪੋਲੀਟੀਸ਼ੀਅਨਸ ਨੇ, ਉਹ ਆਪਣੇ ਘਰ ਛੱਡ ਕੇ, ਪਟਿਆਲੇ ਵਾਲੇ ਵੀ ਕਈ ਇੱਥੇ ਚਲੇ ਗਏ, ਉੱਥੇ ਜਾ ਕੇ ਉਹਨਾਂ ਨੇ ਆਪਣੇ ਆਪਣੇ ਫਾਰਮ ਹਾਊਸਸ ਬਣਾ ਲਏ।
ਹੂੰ
ਕੁਛ ਤੇ 4 ਏਕੜ ਦਾ ਲਿਆ ਜਗ੍ਹਾ ਤੇ ਬਾਕੀ 12 ਏਕੜ ਤੇ ਫੋਰੈਸਟ ਨੂੰ ਹੀ ਵਿੱਚ ਮਿਲਾ ਲਿਆ। ਕੋਈ ਨਿਸ਼ਾਨਦੇਹੀ ਨਹੀਂ, ਕੋਈ ਡਿਮਾਰਕੇਸ਼ਨ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਗਿੱਛਣ ਵਾਲਾ ਨਹੀਂ, ਕਿਉਂਕਿ ਸਾਰੇ ਹੀ ਤਗੜੇ ਨੇ। ਪੁੱਛੂਗਾ ਕੌਣ?
ਪੋਲੀਟੀਸ਼ੀਅਨਸ ਨੇ ਵੀ ਕੀਤਾ ਇਹਦੇ 'ਚ।
ਕੋਈ ਲੁਕਾ ਵਾਲੀ ਗੱਲ ਹੈ? ਕਿਸੇ ਪੋਲੀਟੀਸ਼ੀਅਨ ਨੂੰ ਪੁੱਛ ਲਓ ਕਿ ਕਿਹਦੀਆਂ ਉਹਦੀਆਂ ਸਟੇਕਸ ਨਹੀਂ ਹੈਗੀਆਂ, ਠੀਕ ਹੈ। ਮੇਰੇ ਵਰਗੇ ਨੂੰ ਤੇ ਰਿਟਾਇਰਮੈਂਟ ਤੋਂ ਬਾਅਦ ਜਦ ਮੈਂ ਇੱਕ ਟਵੀਟ ਕੀਤਾ ਸੀ ਤੇ ਇੱਕ ਬੜਾ ਤਗੜਾ ਕੋਲੋਨਾਈਜ਼ਰ ਹੈ, ਬਿਲਡਰ ਹੈ, ਔਰ ਉਹਨੇ ਫੋਰੈਸਟ ਦਾ ਬਹੁਤ ਸਾਰੇ ਏਰੀਆ ਕਵਰ ਕੀਤਾ, ਉਹਦੇ ਇੱਕ ਪਰਿਵਾਰ ਦੇ ਮੈਂਬਰ ਦੀ ਮੈਨੂੰ ਧਮਕੀ ਆਈ ਸੀ ਕਿ ਮੈਂ ਟਵੀਟ ਕਿਉਂ ਕੀਤਾ ਤੇ ਇਹਨੂੰ ਡਿਲੀਟ ਕਰ।
ਤੁਹਾਨੂੰ ਵੀ ਧਮਕੀ ਆਉਂਦੀ?
ਅਗਲੇ ਦਾ ਕੀ ਫਰਕ ਪੈਂਦਾ? ਉਹਨੂੰ ਇਹ ਥੋੜਾ ਪਤਾ ਕਿ ਅਗਲਾ ਕਿਹੋ ਜਿਹਾ ਹੈ, ਠੀਕ ਹੈ ਨਾ? If I am a gentleman talking to gentleman, I will do that. If a ਬਦਮਾਸ਼ comes to me, I am not a ਪਿੱਲਾ, I will deal him like a ਬਦਮਾਸ਼। ਫਿਰ ਉਹਨੂੰ ਜਿਹੜੇ ਜਵਾਬ ਦਿੱਤੇ ਸੀ, ਉਹ ਮੇਰੇ ਉਹਨੂੰ ਸਮਝ ਨੇ ਕਿ ਮੈਂ ਕੀ ਕਿਹਾ ਸੀ। ਸੋ ਕਹਿਣ ਦਾ ਮਤਲਬ ਹੈ ਕਿ ਉਹ ਇਸ ਸਰਕਾਰ ਵਾਸਤੇ ਵੀ ਉਹ ਜਿਹੜਾ ਹੈ ਨਾ, ਉਹ ਨਾਸੂਰ ਬਣ ਰਿਹਾ ਤੇ ਉਹ ਨਾਸੂਰ ਇਸ ਸਰਕਾਰ ਨੂੰ ਵੀ ਡੇਗੂਗਾ, ਕਿਉਂਕਿ ਜਿਹੜੇ ਉਹ ਬੰਦੇ ਨੇ, ਜਿਹੜੇ ਬਿਲਡਰਸ ਨੇ, ਕੋਲੋਨਾਈਜ਼ਰਸ ਨੇ, ਮੈਜੋਰਿਟੀ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਕੌਣ ਹੈ, ਕਾਂਗਰਸ ਪਾਰਟੀ ਦਾ ਲੀਡਰ ਕੌਣ ਹੈ ਜਾਂ ਪਿਛਲੀਆਂ ਸਰਕਾਰਾਂ ਦੇ ਲੀਡਰ ਕੌਣ ਨੇ। ਉਹਨਾਂ ਦਾ ਇੱਕੋ ਮਕਸਦ ਹੈ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਏਰੀਏ ਨੂੰ ਇਕਨੋਮਿਕਲੀ ਕਰਨਾ, ਕਿ ਅੱਜ ਮੈਂ ਕਿੱਲਾ ਲਵਾਂ ਤੇ 6 ਮਹੀਨੇ ਬਾਅਦ ਉਹ 4 ਗੁਣਾ ਦਾ ਹੋਏ। ਇਹ ਜਿਹੜਾ ਸਰਕਾਰ ਨੂੰ, ਜੇ ਸਰਦਾਰ ਭਗਵੰਤ ਸਿੰਘ ਮਾਨ, ਮੈਂ ਇਹਨਾਂ ਨੂੰ ਅਪੀਲ ਕਰਨਾ ਚਾਹੂੰਗਾ, ਸਰਦਾਰ ਜੀ, ਸੀਐਮ ਸਾਹਿਬ, ਮੈਂ ਰਿਸਪੈਕਟ ਕਰਦਾ ਕਿਉਂਕਿ ਮੈਂ ਤੁਹਾਡੇ ਨਾਲ 2 ਸਾਲ ਡਿਊਟੀ ਕੀਤੀ ਹੈ। ਉਹ ਵੱਖਰੀ ਗੱਲ ਹੈ ਕਿ ਉਸ ਤੋਂ ਬਾਅਦ ਤੁਹਾਨੂੰ ਮਿਲਣ ਦਾ ਮੌਕਾ ਨਹੀਂ ਮਿਲ ਗਿਆ, ਮੈਂ ਕਾਂਗਰਸ ਪਾਰਟੀ 'ਚ ਆ ਗਿਆ। ਤੁਹਾਡਾ ਕੋਈ ਗਿਲਾ ਸ਼ਿਕਵਾ ਹੋਵੇਗਾ, ਵਾਜਬ ਹੋਏਗਾ, ਪਰ ਮੈਂ ਤੁਹਾਨੂੰ ਕਰਨਾ, ਇੱਕ ਵਾਰੀ ਇੱਕ ਅਨਾਉਂਸ ਕਰ ਦਿਓ ਕਿ there will be no further development Mohali ਦੇ ਇਰਦ ਗਿਰਦ। ਕਿਉਂ? ਮੈਂ ਸੰਗਰੂਰ ਕਰੂੰਗਾ, ਧੂਰੀ ਕਰੂੰਗਾ, ਪਟਿਆਲਾ ਕਰੂੰਗਾ, ਬਠਿੰਡਾ ਕਰੂੰਗਾ, ਗੁਰਦਾਸਪੁਰ ਕਰੂੰਗਾ, ਫਿਰੋਜ਼ਪੁਰ ਕਰੂੰਗਾ, ਲੁਧਿਆਣਾ ਕਰੂੰਗਾ, ਜਲੰਧਰ ਕਰੂੰਗਾ। ਇਹ ਜਿਹੜੇ ਪੈਸੇ ਹੜ੍ਹ 'ਚ ਘਿਰ ਕੇ ਇੱਥੇ ਲਿਆਏ ਜਾ ਰਹੇ ਨੇ, ਜਿਹੜੇ ਨੈਕਸਸ ਵਾਲੇ ਬਿਲਡਰਸ ਨੇ ਤੇ ਕੋਲੋਨਾਈਜ਼ਰਸ ਨੇ ਤੇ ਪੋਲੀਟੀਸ਼ੀਅਨਸ ਨੇ, ਇਹ ਮੈਂ ਇੱਥੋਂ ਕੱਢ ਕੇ ਪੈਸਾ ਬਾਹਰ ਲਗਾਊਂਗਾ। ਹੁਣ ਮੈਨੂੰ ਯਾਦ ਹੈ, ਮੈਂ ਅੱਗੇ ਵੀ ਕਿਹਾ ਸੀਗਾ ਕਿ ਗਰੋਥ ਡਰਾਈਵਰ ਦੇ ਨਾਂ ਤੇ ਪੈਸਾ ਪੰਜਾਬ ਦੇ ਇੱਕ ਨੁੱਕਰ 'ਚ ਲਗਾਈ ਜਾ ਰਹੇ ਨੇ। ਕਿਉਂ?
ਜਮਾਂ ਹੀ ਪੰਜਾਬ ਦੇ ਸਾਈਡ ਤੇ।
ਮਤਲਬ ਇੱਕ ਸਾਈਡ ਤੇ।
ਇੱਕ ਸਾਈਡ ਤੇ ਜਮਾਂ ਹੀ।
ਇਹ ਕਿਹੜਾ ਕਿ ਐਲਓਸੀ ਆ ਤੇ ਅਸੀਂ ਹਿੰਦੁਸਤਾਨ ਦੀ ਫੌਜ ਆ ਤੇ ਅਸੀਂ ਚੰਡੀਗੜ੍ਹ ਨੂੰ ਚਾਰ ਚੁਫੇਰੋਂ ਘੇਰਨਾ ਆ ਕਿ ਅਸੀਂ ਕੱਢ ਕੇ ਲੈਵਾਂਗੇ। ਨਹੀਂ, ਮਤਲਬ ਕਿ ਮੁੱਲਾਂ ਪਰ ਗਰੀਬ ਦਾਸ ਦਾ ਕੀ ਬਣ ਗਿਆ? ਭੁੱਲ ਹੀ ਗਿਆ ਕਿ ਸਾਡੀ ਕਿੱਥੇ ਸੀ। ਠੀਕ ਹੈ, ਖਰੜ, ਡੇਰਾ ਬੱਸੀ, ਹੁਣ ਤੇ ਬਨੂੜ ਨੂੰ ਵੀ ਨਾਲ ਜੋੜ ਲਿਆ। ਠੀਕ ਹੈ, ਸਾਨੂੰ ਇਹ ਇਸ ਨਸੂਰ ਨੇ, ਮੈਂ ਇਹਨੂੰ ਕੈਂਸਰ ਕਹਿੰਦਾ ਆ, ਕਿਉਂਕਿ ਟੈਕਨੀਕਲੀ ਤੌਰ ਤੇ ਉੱਥੇ ਇਸ ਤੋਂ ਜ਼ਿਆਦਾ ਡੋਮੈਸਟਿਕ ਸਿਵਲਾਈਜੇਸ਼ਨ ਨਹੀਂ ਰਹਿ ਸਕਦੀ ਜਿੰਨੀ ਹੁਣ ਹੋ ਗਈ ਹੈ। ਇਹ ਵੀ ਐਕਸੈਸ ਆ। ਪਹਿਲੀ ਗੱਲ ਪਾਣੀ, ਸ਼ਿਵਾਲਿਕ ਦੀਆਂ ਹਿਲਸ ਨੇ। ਜਦੋਂ ਲੀ ਕੋਰਬੂਜ਼ੀਅਰ ਨੇ ਚੰਡੀਗੜ੍ਹ ਬਣਾਇਆ ਸੀ, ਉਹਨੇ ਇੱਕ ਲਿਮਟ ਫਿਕਸ ਕੀਤੀ ਸੀ ਕਿ ਇੰਨੇ ਦਾਇਰੇ 'ਚ ਚੰਡੀਗੜ੍ਹ ਹੋਏਗਾ, ਉਸ ਤੋਂ 16 ਕਿਲੋਮੀਟਰ ਕੁਛ ਨਹੀਂ ਹੋਏਗਾ। ਕਿਉਂ? ਕਿਉਂਕਿ ਸ਼ਿਵਾਲਿਕ ਦਾ ਏਰੀਆ ਹੈ।
ਏਰੀਆ।
ਨੰਬਰ 2, ਸਾਡੇ ਚੋਅ ਆਉਂਦੇ ਨੇ, ਡਰੇਨਸ ਆਉਂਦੀਆਂ ਨੇ, ਲੇਕਸ ਬਣੀਆਂ ਸੀ, ਖਤਮ ਹੋ ਗਈਆਂ ਤੇ ਸਾਰਾ ਕੁਝ ਬਲੌਕ ਹੋ ਗਿਆ। ਉਹਦੇ ਨਾਲ ਕੀ ਹੋਇਆ? ਬਿਨਾਂ ਲੇਕਸ ਤੋਂ, ਬਿਨਾਂ ਰਿਵਰਸ ਤੋਂ ਗਰਾਊਂਡ ਵਾਟਰ ਰਿਪਲੈਨਿਸ਼ ਨਹੀਂ ਹੁੰਦਾ। ਕੱਲਾ ਮੀਂਹ ਨਾਲ ਨਹੀਂ ਹੁੰਦਾ, ਕਿਉਂਕਿ ਪਾਣੀ ਰੁੜ ਜਾਂਦਾ ਹੈ। ਤੁਸੀਂ ਦੇਖੋਗੇ ਕਿ ਮੋਹਾਲੀ ਦੇ ਇਰਦ ਗਿਰਦ ਦੇ ਏਰੀਆ ਦਾ, ਹੁਣ ਤੇ ਰਾਜਪੁਰੇ ਤੱਕ ਮਾਰ ਕਰ ਗਈ ਗੱਲ, ਮੈਂ ਵਾਕਫੀ ਜਾਣਕਾਰੀ ਰੱਖਦਾ ਹਾਂ ਕਿ 300 ਮੀਟਰ ਫੁੱਟ ਤੋਂ ਲੈ ਕੇ ਹੁਣ 1200 ਫੁੱਟ ਤੇ ਪਾਣੀ ਚਲਾ ਗਿਆ। ਮਤਲਬ 1200 1400 ਫੁੱਟ ਬੋਰ ਕਰਨਾ ਪੈ ਰਿਹਾ ਪਾਣੀ ਸਪਲਾਈ ਕਰਨ ਲਈ। ਤੇ ਜੇ ਮੈਂ ਪੋਪੂਲੇਸ਼ਨ ਵਧਾਈ ਜਾਊਂਗਾ, ਇੱਕ ਅਰਬਨ ਕੈਓਸ ਕ੍ਰੀਏਟ ਕਰੀ ਜਾਊਂਗਾ, ਤੇ ਬੇੜਾ ਗਰਕ ਨਹੀਂ ਕਰ ਰਿਹਾ? ਨਾਲੇ ਫਾਇਦਾ ਕਿਹਨੂੰ ਦੇ ਰਹੇ ਹੋ? ਆਇਆ ਗਰੀਬ ਆਦਮੀ ਫਿਰੋਜ਼ਪੁਰ ਦੇ ਨੂੰ? ਆਇਆ ਤੁਸੀਂ ਕਹੋ ਜੀ 50% ਜਿਹੜੇ ਫਲੈਟ ਨੇ, ਜਿੰਨੇ ਵੀ ਅਜੇ ਤੱਕ ਬਣਾਏ ਨੇ, ਅੱਜ ਮੈਂ ਡਿਕਲੇਅਰ ਕਰਦਾ ਹਾਂ ਕਿ 50% ਪਲਾਟ ਜਿਹੜੇ ਨੇ ਇਹ ਲੋਅਰ ਇਨਕਮ ਸੁਸਾਇਟੀ ਨੂੰ ਅਲਾਟ ਕੀਤੇ ਜਾਣਗੇ। ਉਹਦੇ ਤੇ ਬਿਲਡਰ ਨੇ ਕਿੰਨਾ ਵੀ ਖਰਚਾ ਹੋਇਆ। ਜੇ ਮੇਰਾ ਵੱਸ ਚੱਲੇ ਤੇ ਮੈਂ ਕੈਬਨਿਟ ਦੀ ਮੀਟਿੰਗ ਡਿਕਲੇਅਰ ਕਰਵਾ ਦੇਵਾਂ, ਅਜੇ ਤੱਕ ਜਿੰਨੇ ਫਲੈਟ ਬਣੇ ਨੇ ਉਹਨਾਂ ਚੋਂ 50% ਜਿਹੜੇ ਨੇ ਉਹ ਦਲਿਤ ਸਮਾਜ ਨੂੰ, ਪੂਅਰ ਫਾਰਮਰ ਨੂੰ ਜਿਹਦੀ 10 ਕਿੱਲੇ ਤੋਂ ਘਰ ਦੀ ਮਾਲਕੀ ਹੈ, ਘਟਦੀ ਹੈ, ਜਾਂ ਜਿਹੜੇ EMPLOYEES ਜਿਨ੍ਹਾਂ ਨੂੰ ਆਪਾਂ ਨਾਨ ਗਜ਼ਟਡ ਰੈਂਕ 'ਚ ਰੱਖਦੇ ਨੇ, ਕਾਂਸਟੇਬਲ, ਹੈੱਡ ਕਾਂਸਟੇਬਲ, ASI, ਨਾਇਬ ਤਹਿਸੀਲਦਾਰ, ਕਾਨੂੰਗੋ, ਪਟਵਾਰੀ, ਉਹਨਾਂ ਨੂੰ ਅਲਾਟ ਕੀਤੇ ਜਾਣਗੇ। ਕਰ ਲੈਣ ਫੇਰ ਤੇ ਮੈਂ ਮੰਨੂਗਾ ਕਿ ਇਹ ਭਲਾ ਕਰਤਾ ਪੰਜਾਬ।
ਸਰਕਾਰ ਲੈਂਡ ਪੂਲਿੰਗ ਲਿਆਈ ਤਾਂ ਸੀ, ਉਹ ਤਾਂ ਗਰੀਬ ਵਾਸਤੇ ਲਿਆਈ ਸੀ।
ਨਹੀਂ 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 ਨਹੀਂ, ਇਹਦੇ ਲੈਂਡ ਪੂਲਿੰਗ ਦਾ ਮੈਂ ਜਵਾਬ ਦਿੰਦਾ। ਮੈਂ ਇੱਕ ਆਰਟੀਕਲ ਲਿਖਿਆ ਸੀ ਆਪਣੇ ਟਵਿੱਟਰ ਹੈਂਡਲ ਤੇ, ਜਿਹੜਾ ਮੇਰਾ ਬਲੌਗ ਹੈ throughmyturban.com, ਠੀਕ ਹੈ, ਥਰੂ ਮਾਈ ਟਰਬਨ ਮੇਰੇ ਵੈਬਸਾਈਟ ਤੇ ਪਿਆ ਹੈ। ਉਹ ਮੈਂ ਅਪੋਜ਼ ਇਸ ਕਰਕੇ ਕੀਤਾ ਸੀ ਕਿ ਮੈਂ ਵਿਜੀਲੈਂਸ ਚ ਤੋਂ ਇਲਾਵਾ ਆਈਜੀ ਕ੍ਰਾਈਮ ਰਿਹਾ 1.75 ਸਾਲ ਦਾ, ਆਈਜੀ ਇਕਨੋਮਿਕ ਅਫੈਂਸਸ ਵਿੰਗ ਰਿਹਾ ਨਾਲ, ਤੇ ਮੈਂ ਦੇਖਿਆ ਸੀਗਾ ਕਿ ਇਹ ਜਿਹੜੇ ਕੋਲੋਨਾਈਜ਼ਰ, ਜ਼ਮੀਨ ਫਾਰਮਰ ਦੀ ਹੈ, ਇਹਨਾਂ ਨੇ ਲੈਂਡ ਪੂਲ ਤੇ ਲੈ ਲਈ। ਇਹਨਾਂ ਨੇ ਇਹ ਕੋਈ ਨਹੀਂ ਅਸ਼ੋਰੈਂਸ ਦਿੱਤੀ ਕਿ ਸਾਰੀ ਜਿਹੜੀ ਅਸੀਂ ਲੈਂਡ ਐਕਵਾਇਰ ਕਰਾਂਗੇ ਇਹਨੂੰ ਪੁੱਡਾ, ਗਮਾਡਾ ਜਾਂ ਪੀਡੀਐਸ ਡਿਵੈਲਪ ਕਰਨਗੀਆਂ, ਲੋਕਲ ਪੀਡੀਐਸ। ਉਸ ਤੋਂ ਬਾਅਦ ਕੀ ਕਰਨਾ ਸੀ ਇਹਨਾਂ ਨੇ? ਜ਼ਮੀਨ ਜ਼ਿਮੀਂਦਾਰਾਂ ਦੀ ਇਕੱਠੀ ਕਰਨੀ ਸੀ, ਜਿਵੇਂ ਪਹਿਲਾਂ ਮੋਹਾਲੀ 'ਚ ਹੋਇਆ। ਇਹ ਇੱਕ ਸੈਕਟਰ 'ਚ ਜੇਐਲਪੀ ਨੂੰ ਦੇ ਦਿਓ। ਉਹ ਐਮਐਲਏ ਨੇ ਜੇਐਲਪੀਐਲ ਵਾਲੇ ਐਮਐਲਏ ਸਾਹਿਬ, ਉਹ ਜਦੋਂ ਮੈਂ ਐਸਐਸਪੀ ਮੋਹਾਲੀ ਸੀਗਾ ਸਕੂਟਰ ਤੇ ਹੁੰਦੇ ਸੀ ਬਜਾਜ ਚੇਤਕ ਤੇ, ਠੀਕ ਹੈ। ਇੰਨੀ ਇਨਕਮ ਕਿਵੇਂ ਹੋ ਗਈ ਰੋਟੇਟ ਹੋ ਕੇ?
ਠੀਕ ਹੈ, ਮੈਂ ਕੱਲ੍ਹ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਜੀ ਇੰਨੇ ਇਹਨਾਂ ਨੇ ਗੱਡੀਆਂ ਬਣਾ ਲਈਆਂ, ਇੰਨੀਆਂ ਟਰੱਕ ਬਣਾ ਲਏ, ਇੰਨੀਆਂ ਕਾਰਾਂ ਬਣਾ ਲਈਆਂ ਬਾਦਲ ਫੈਮਿਲੀ ਨੇ।
ਬਾਦਲ ਫੈਮਿਲੀ ਨੂੰ ਬੋਲਦੇ ਵੀ ਬੱਸਾਂ ਬਣਾ ਲਈਆਂ ਇਹਨਾਂ ਨੇ।
ਬਾਦਲ ਫੈਮਿਲੀ ਲਈ ਬੋਲ ਰਹੇ ਸੀ। ਬਿਲਕੁਲ।
ਇਹਨਾਂ ਨੇ ਹੋਟਲ ਬਣਾ ਲਏ।
ਇਹ 'ਚ ਕੋਈ ਡਾਊਟ ਨਹੀਂ ਆ ਕਿ ਜੇ ਉਹ ਹੱਕ, ਸੱਚ, ਨਿਆਂ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ। ਤੇ ਜੇ ਸਾਰੇ ਜਣੇ ਸੂਰ ਤੇ ਗਾਏ ਖਾ ਰਹੇ ਨੇ, ਖਸਮਾਂ ਨੂੰ ਖਾਣ, ਮੈਂ ਧਰਮਾਤਮਾ ਨਹੀਂ ਹਾਂ, ਠੀਕ ਹੈ। ਫਿਰ ਇਹਨਾਂ ਨੂੰ ਵੀ ਚਾਹੀਦਾ ਕਿ ਜਿਹੜੇ ਇਹਨਾਂ ਦੇ ਮੈਂਬਰ ਨੇ, ਆਪ ਵੀ, ਇਹਨਾਂ ਦਾ ਚੁਫੇਰਾ ਵੀ, ਤੇ ਇਹਨਾਂ ਦਾ ਜੇ ਆਪਣੇ ਆਪ ਨੂੰ ਅਲੱਗ ਰੱਖਣਾ ਚਾਹੁੰਦੇ ਨੇ, ਜੈਸੇ ਜਲ ਮੇ ਕਮਲ ਅਲੇਪ, ਜੇ ਇੰਜ ਵੀ ਰੱਖਣਾ ਚਾਹੁੰਦੇ ਨੇ ਤੇ ਫਿਰ ਕਰਨ ਵੀ। ਬੋਲਦੇ ਨੇ, ਵੈਰੀ ਗੁੱਡ, ਨੋ ਪ੍ਰੋਬਲਮ। ਉਹਨਾਂ ਦਾ ਪੋਲੀਟੀਕਲ ਸਟਾਇਰ ਬਹੁਤ ਵਧੀਆ, ਮੈਂ ਡਾਊਟ ਨਹੀਂ ਕਰਦਾ, ਠੀਕ ਹੈ। He has a ਹੀ ਮਤਲਬ ਪੋਲੀਟੀਕਲ ਸਟਾਇਰ ਜਿਹੜਾ ਉਹਦੇ ਚ ਉਹ ਬੜੀ ਤਰੀਕੇ ਨਾਲ ਗੱਲ ਕਰਦੇ ਨੇ ਜਿਹੜੇ ਬਾਕੀਆਂ ਨੂੰ ਹਿੱਟ ਕਰਦੀ ਹੈ।
stage ਤਾਂ ਵਧੀਆ ਸਾਂਭਦੇ ਨੇ।
ਹੋ ਸਕਦਾ ਮੇਰੇ ਲਈ ਕਰਨ, ਮੈਨੂੰ ਵੀ ਹਿੱਟ ਕਰੇ, ਠੀਕ ਹੈ। ਲੇਕਿਨ ਕਿਉਂਕਿ ਮੈਂ ਵੀ ਪੰਜਾਬੀ ਦਾ ਲਿਟਰੇਚਰ ਦਾ ਪੜ੍ਹਿਆ ਲਿਖਿਆ, ਫਿਰ ਮੈਂ ਵੀ ਉਸ ਹਾਸ ਰਸ ਤਰੀਕੇ ਨਾਲ ਜਵਾਬ ਦੇ ਸਕਦਾ, ਪਰ ਨਹੀਂ ਦੇਣਾ ਚਾਹੁੰਦਾ ਕਿਉਂਕਿ ਇਸ ਦੇ ਸੀਐਮ ਨੇ ਮੇਰੇ, ਮੈਂ ਉਹਨਾਂ ਦੇ ਨਾਲ 2 ਸਾਲ ਕੰਮ ਕੀਤਾ। ਪਰ ਇਹਨਾਂ ਨੂੰ ਫਿਰ ਇਹ ਤੇ ਕਰਨਾ ਚਾਹੀਦਾ ਨਾ ਕਿ ਜੇ ਕਿੰਤੂ ਪਰੰਤੂ ਕਿਤੇ ਹੋ ਰਿਹਾ ਹੈ ਤੇ ਉਹਨਾਂ ਨੂੰ ਇੱਕ ਵਾਰੀ ਕਹਿਣ, ਭਾਈ ਸਾਹਿਬ, ਤੁਸੀਂ ਥੋੜ੍ਹੀ ਦੇਰ ਛੱਡ ਦਿਓ, ਜੇ ਉਹ ਆਪ ਇਨਵੋਲਵਡ ਨਹੀਂ ਆ ਤੇ। ਠੀਕ ਹੈ ਨਾ?
ਤੁਸੀਂ ਕਿਹੜੇ ਐਮਐਲਏ ਦੀ ਗੱਲ ਕਰ ਰਹੇ ਹੋ?
ਮੈਂ ਕਿਸੇ ਐਮਐਲਏ ਦੀ ਨਹੀਂ, ਮੈਂ ਇੱਕ ਨੂੰ ਕਿੰਤੂ, ਮੈਂ ਤੇ ਤੁਹਾਡੇ ਕੋਲੋਂ ਸਰਦਾਰ ਕੁਲਵੰਤ ਸਿੰਘ ਦਾ ਨਾਂ ਲਿਆ ਜਿਹੜੇ ਉੱਥੇ ਨੇ, ਠੀਕ ਹੈ। ਆਇਆ ਕਿ ਉਹ ਇਸ ਕਰਕੇ ਨਾਂ ਲਿਆ ਕਿਉਂਕਿ ਤੁਹਾਡੇ ਕੋਲੋਂ ਮੋਹਾਲੀ ਦੀ ਗੱਲ ਆ ਗਈ। ਇਕੱਲੇ ਕੁਲਵੰਤ ਸਿੰਘ ਥੋੜ੍ਹੇ ਆ ਉੱਥੇ ਬਿਲਡਰ ਨੇ। ਉਹਨਾਂ ਚੋਂ ਕੁਝ ਬਿਲਡਰ ਇਹੋ ਜਿਹੇ ਸੀ ਜਿਹਦੇ ਕੋਲ ਘਿਓ ਦੀ ਦੁਕਾਨ ਸੀ, ਹੁਣ ਉਹ ਬੜਾ ਤਕੜਾ ਬਿਲਡਰ ਬਣਿਆ। ਠੀਕ ਹੈ, ਮਤਲਬ ਐਡਾ ਸੌਖਾ ਨਹੀਂ ਹੈ ਸਾਰਾ ਕੁਝ ਕਰਨਾ ਜਿਵੇਂ ਇਹ ਕਹਿ ਰਹੇ ਨੇ। ਇਹਨਾਂ ਨੂੰ ਸਿਰਫ ਇੰਨਾ ਹੀ ਕਰ ਲੈਣ। ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੂੰ ਮੈਂ ਤੁਹਾਡੇ ਥਰੂ ਅਪੀਲ ਕਰਨਾ ਚਾਹੁੰਦਾ ਕਿ ਮੈਂ ਰਿਕੁਐਸਟ ਕਰਦਾ ਵਾਹਿਗੁਰੂ ਦੇ ਨਾਂ ਤੇ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਨੂੰ, ਗੁਰੂ ਗੋਬਿੰਦ ਸਿੰਘ ਦੇ ਵੱਡੇ ਬੇਟੇ ਨੂੰ ਜੇ ਤੁਸੀਂ ਓਬਿਚੁਰੀ ਦੇਣਾ ਚਾਹੁੰਦੇ ਹੋ, ਉਹਨਾਂ ਦੀ ਆਨਰ ਇੰਟੈਗ੍ਰਿਟੀ ਨੂੰ ਕਾਇਮ ਰੱਖਣਾ ਚਾਹੁੰਦੇ ਹੋ, ਤੇ ਫਿਰ ਮੋਹਾਲੀ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਨਗਰ 'ਚ ਕਨਵਰਟ ਕਰੋ ਤੇ ਜਿੰਨੇ ਠੱਗ, ਧਨਾਢ, ਨੈਕਸਸ ਵਾਲੇ, ਕਰਪਸ਼ਨ ਤੋਂ ਕੋਈ ਵੀ ਬੈਠਾ ਆ, ਉਹਨੂੰ ਕੱਢ ਕੇ ਬਾਹਰ ਕਰੋ। ਜਾਂ ਫਿਰ ਜਿਵੇਂ ਮੈਂ ਕਿਹਾ, ਇੱਕ ਅਨਾਉਂਸਮੈਂਟ ਕਰੋ, 50% of the total flats which have been built, they will go to lower income group, ਕਿਉਂਕਿ ਟੈਕਸ ਪੇ ਰੇਹੜੀ ਵਾਲਾ ਵੀ ਕਰ ਰਿਹਾ, ਦੁੱਧ ਦੇ ਪੀਣ ਲੱਗਿਆ, ਦਾਲ ਲੈਣ ਲੱਗਿਆ। ਫਾਰਮਰ ਵੀ ਜਦੋਂ ਪੈਸਟੀਸਾਈਡ, ਵੀਡੀਸਾਈਡ, ਖਾਦਾਂ ਵਗੈਰਾ ਖਰੀਦਦਾ, ਉਹ ਵੀ ਟੈਕਸ ਦਿੰਦਾ ਹੈ। ਇਨਕਮ ਟੈਕਸ ਦੀ ਗੱਲ ਨਹੀਂ, ਇਨਕਮ ਟੈਕਸ ਦਾ ਤਾਂ ਇਸ਼ੂ ਹੀ ਬਹੁਤ ਘੱਟ ਹੈ।
ਇਸ਼ੂ ਬਹੁਤ ਘੱਟ ਨੇ।
ਬਾਕੀ ਤੇ ਜੀਐਸਟੀ, ਐਕਸਾਈਜ਼, ਜੇ ਉਹਨੇ ਸ਼ਰਾਬ ਦੀਆਂ